ਬੀਤੀ ਰਾਤ ਪਟਿਆਲਾ ਦੇ ਸਰਹੰਦੀ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਦੁਕਾਨਦਾਰ ਦਾ ਸਾਰਾ ਸਮਾਨ ਸੜ ਕੇ ਰਿਪੀਟ ਜਿਸ ਨਾਲ ਦੁਕਾਨਦਾਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਅਤੇ ਦੁਕਾਨਦਾਰ ਕ੍ਰਿਸ਼ਨ ਕੁਮਾਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੀ ਰਾਤ ਬਿਜਲੀ ਬੋਰਡ ਦੀ ਅਣਗਹਿਲੀ ਦੇ ਕਾਰਨ ਸ਼ਾਰਟ ਸਰਕਿਟ ਹੋਣ ਦੇ ਨਾਲ ਉਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ। ਉਸਨੇ ਇਹ ਵੀ ਦੱਸਿਆ ਕਿ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ ਦੁਕਾਨ ਦੇ ਉੱਪਰ ਹੀ ਰਹਿੰਦਾ ਹੈ। ਰਾਤ ਬਾਰਾਂ ਵਜੇ ਦੇ ਕਰੀਬ ਜਦੋਂ ਉਹਨਾਂ ਨੂੰ ਅੱਗ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਪਰ ਉਦੋਂ ਤੱਕ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਵਪਾਰੀ ਕ੍ਰਿਸ਼ਨ ਨੇ ਦੱਸਿਆ ਕਿ ਉਹ ਸੜਕ ਅੱਗੇ ਰਿਪੀਟ ਪੀੜਤ ਨੇ ਪ੍ਰਸ਼ਾਸਨ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਹੈ। ਉਸ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। Bureau report.
Logo ਲਵੋ ਜਰਾ। ਲੈ ਲਓ, ਲੈ ਲਓ। ਕੀ ਨਾਮ ਹੈ?
ਕਿਸ਼ਨ ਸ਼ਰਮਾ ਜੀ।
ਕਿਸ਼ਨ ਜੀ, ਕਿੰਨੇ ਵਜੇ ਦੀ ਘਟਨਾ, ਕਾਹਦੀ ਦੁਕਾਨ ਸੀ ਤੁਹਾਡੀ?
ਇਹ ਢਾਈ ਤਿੰਨ ਵਜੇ ਦੀ ਘਟਨਾ ਹੈ ਵੀਰੇ। ਠਾਕੁਰ ਜੀ ਡਰੈਸਾਂ ਦਾ ਕੰਮ ਹੈ ਮੇਰਾ ਤੇ ਸੀਜ਼ਨ ਲਾ ਕੇ ਹਟਿਆ ਸੀਗਾ ਵੀਰੇ, ਹੁਣ ਸੀਜ਼ਨ ਦਾ ਟਾਈਮ ਸੀਗਾ ਵੀਰੇ ਜਨਮ ਅਸ਼ਟਮੀ ਦਾ।
ਹੂੰ। ਤੇ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਹੋਇਆ?
ਹਾਂਜੀ।
ਬਿਜਲੀ ਬੋਰਡ ਦੀ ਤਾਰਾਂ ਦੀ ਅਣਗਹਿਲੀ?
ਬਿਜਲੀ ਵਾਲੇ ਆ, ਬਾਹਰੋਂ ਅੱਗ ਗਈ ਹੈ ਜੀ, ਬਾਹਰੋਂ ਅੰਦਰ ਅੱਗ ਗਈ ਹੈ, ਫਿਰ ਜਾ ਕੇ ਅੰਦਰ ਉਹ ਲੱਗੀ ਹੈ ਸਾਨੂੰ।
ਹੂੰ। ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਟੋਟਲ ਲੋਸ ਹੈ ਵੀਰੇ, ਕੁਝ ਵੀ ਨਹੀਂ ਬਚਿਆ ਹੈਗਾ, ਪੰਜ ਪੈਸੇ ਦਾ ਵੀ ਸਮਾਨ ਨਹੀਂ ਬਚਿਆ।
ਘਰ ਦਾ ਵੀ ਸਮਾਨ?
ਪੈਸੇ ਪਏ ਸੀਗੇ ਸੀਜ਼ਨ ਦੇ, ਉਹ ਵੀ ਸਾਰੇ ਸੜ ਗਏ ਫਿਰ।
ਤੁਹਾਡਾ ਉੱਪਰ ਹੀ ਹੈ ਰਿਹਾਇਸ਼?
ਹਾਂ, ਉੱਪਰ ਹੀ ਰਹਿ ਸੀਗੇ ਵੀਰੇ।
ਕਿੰਨੇ ਬੰਦੇ ਉੱਪਰ ਸੀ ਉਸ ਟਾਈਮ ਮੌਜੂਦ?
ਉਸ ਟਾਈਮ ਅਸੀਂ ਚਾਰ ਜਣੇ ਸੀਗੇ ਵੀਰੇ, ਮੰਮੀ ਸੀਗੀ, ਮੁੰਡਾ ਸੀ ਮੇਰਾ, ਮੇਰੇ ਘਰ ਲਈ ਸੀਗੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਸੀ ਮੌਕੇ ਤੇ?
ਹਾਂ ਵੀਰੇ, ਲ- ਲੱਗ ਗਿਆ ਸੀਗਾ ਟਾਈਮ, ਕਿਉਂਕਿ ਟਾਈਮ ਆਉਂਦੇ ਦਾ ਟਾਈਮ ਲੱਗਦੀ ਹੈ।
ਕਿੰਨੇ ਕਿੰਨੀਆਂ ਗੱਡੀਆਂ ਲੱਗੀਆਂ?
ਚਾਰ ਪੰਜ ਗੱਡੀਆਂ ਲੱਗ ਗਈਆਂ ਵੀਰੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਮੁਆਵਜ਼ੇ?
ਬਸ ਇਹ ਦੇਖਿਆ ਜਾਵੇ, ਮੇਰਾ ਗਰੀਬ ਤਾਂ ਨਹੀਂ ਵੀਰੇ, ਮੇਰੇ ਅੱਗੇ ਕੁਛ ਨਹੀਂ ਹੈ ਆਪਣੇ ਕੋਲ, ਨਾ ਵੀਰੇ ਤੇ ਰਹਿਣ ਦਾ ਜਗ੍ਹਾ ਨਾ ਕੁਛ ਹੈ ਵੀਰੇ, ਇਹੀ ਸਾਧਨ ਸੀ ਸਾਰਾ ਕੁਛ ਮੇਰਾ ਵਾਸਤੇ।
ਹੂੰ। ਠੀਕ।